ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਮਾੰਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਆਠ ਪਹਿਰੇ ਆਰਾਦੀ ਹੈ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮਿਆ ਗਾ ਭੇ ਕਿਰਪਾਲ ਗੁਸਾਈਆਂ ਨਠੇ ਸੋ ਸੰਤਾਪ ਤਤਿ ਵਾਉ ਨ ਲੱਗੈ ਸਤਗੁਰ ਰਖਿਆ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਤਿ ਬਲਿਹਾਰ ਗੌੜੀ ਮਹੱਲਾ ਪੰਜ ਮਾ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਰੇਟ ਸਚ ਜੀਵਾਈ ਕਾਟੇ ਕஷ்ட ਪੂਰੀ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾਉ ਮੇਟ ਗਏ ਚਿੰਤ ਪੁਨੀ ਮਨ ਆਸਾ ਕਰੀਂਦਿਆ ਸਤਿਗੁਰ ਗੁਣ ਤਾਸਾ ਦੁੱਖ ਨਾ ਠੇ ਸੁਖ ਆਏ ਸਮਾਏ ਢੀਲਣਾ ਪਰੀ ਜਾ ਗੁਰ ਪਰਮਾਈ ਏਸ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਭਲੇ ਗੌੜੀ ਮਹੱਲਾ ਪੰਜਿਮਾ ਤਾਬ ਗਏ ਪਾਈ ਪ੍ਰਸਾਦ ਸੀਤਲ ਭੈ ਕੀਨੀ ਪ੍ਰਦਾਤ ਪ੍ਰਭੂ ਕਿਰਪਾ ਤੇ ਭੇ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾ ਬਿਣ ਸਿਆਥਾਉ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੈ ਕਹ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨਿਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਰਹਾ ਇਕ ਸਬੈਨ ਨਾਹੀ ਦੂਜਾ ਕੋਈ ਜਾਂਕੇ ਦੇਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮੈਂ ਲੇਖ ਰਾਉ ਰਹੇ ਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਮਾ ਕੋਟ ਬਿਗਣ ਹਿਰੇਖ ਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਈ ਪੀਵਤ RAM ਰਾਸੇ ਅਮਰਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦਤਾ ਸਰਹਾ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕਹਿ ਰਦੈ ਬਸੈ ਭਗਵਾਨ ਕਉ ਕਦ ਮੰਤਰ ਤੰਤ ਸਾਛਾਰ ਕਰਨੈ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਉ ਪਾਰ ਬ੍ਰਹਮ ਕਉ ਨਾਨਕ ਅਟਲੇ ਏ ਧਰਮ ਗੌੜੀ ਮਹੱਲਾ ਪੈਮਾ ਸਾਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਪਹੇ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਈ ਬਿਯਾਦ ਉबरे ਜਨਮੀਤ ਮਨ ਬਚ ਕਰਮ ਭਰਿ ਆਪਣਾ ਧਿਆਈ ਨਾਨਕ ਦਾ ਤੇਰੀ ਸ਼ਰਣਾ ਗੌੜੀ ਮਹੱਲਾ ਪਇਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਨਾਤੇ ਰਖਿਆ ਬਿਹਾਰੀ ਪਾਰਬਰਾ ਪ੍ਰਾਪਾ ਕਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪਇਮਾ ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈੰਜ ਰਖੀ ਕਰਤਾਰੇ ਬਾਦ ਸ਼ਾਹ ਸਾ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਨਸ ਪੀਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸ਼ਰਨ ਪਰੇ ਪ੍ਰਵੇੰਤਰ ਜਾਮੀ ਨਾਨਕੀ ਓਟ ਪਕਰੀ ਪ੍ਰਸਵਾਮੀ ਗੌੜੀ ਮਹੱਲਾ ਪਈਮਾ ਰਾਗ ਪਤਾ ਪਰਾ ਮੇਰੇ ਮੋਇ ਨਿਰਗੁਣ ਸਾਗੁਣ ਤੇਰੇ ਰਹਾਉ ਪੰਚ ਬਿਖਾ ਦੀਏ ਇੱਕ ਗਰੀਬਾ ਰਾਖੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੋਹਾਰੀ ਕਰ ਕਰ ਹਾਰਿਓ ਅਨਕ ਬੋ ਭਾਂਤੀ ਛੋੜੈ ਕਤੋਂ ਨਾਹੀ ਏਕ ਬਾਤ ਸੁਨਤਾ ਕੀ ਓਟ ਸਾਧ ਸੰਗ ਮਿਟ ਜਾਇ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਤੇ ਤੀਰ ਜਪਾਇਆ ਸੰਤੇ ਮਤ ਦਇਓ ਮੋਹੇ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿ ਸੁਹੇਲੀ ਬਾਣੀ ਕੋ ਨਾਨਕ ਮਨ ਪਿਆ ਪ੍ਰਗਾਸ ਆ ਪਾਹਿਆ ਪਦ ਨਿਲਾ ਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਾਪੇ ਅਲਖਿਆ ਭੇਵ ਧਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰਨਾਮ ਧਿਆਇ ਰਹਾ ਸਵਣੀ ਤਾਈ ਰਵਿਆ ਆਪ ਆਤ ਜਗਾਦ ਜਾਂਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗੜ ਹੋਏ ਸਭ ਥਾਈਂ ਬੂਠੇ ਸਭ ਸੁਖ ਪਾਏ ਸਤਗੁਰੂ ਟੂਠੇ ਪਾਰ ਬ੍ਰਹਮ ਪ੍ਰਭੇ ਰਖਵਾਲੇ ਜਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲ ਮਹੱਲਾ ਪਇਮਾ ਚਰਨ ਕਮਲ ਪ੍ਰਾਪਿ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿ ਅਦੀ ਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਓ ਅਕਾਥ ਕਥਾ ਅਮਰਤ ਪ੍ਰਾਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਲਾਵਲ ਮਹੱਲਾ ਪੰਜਮ ਸਾਧ ਪਾਏ ਗੁਰ ਸਤਗੁਰ ਪੂਰੇ ਸੁਖਿ ਉਪਜੇ ਬਾਜੇ ਅਨਹਦ ਤੂਰੇ ਰਹਾਓ ਤਾਪ ਪਾਪ ਸੰਤਾ ਬਿਨਾਸੀ ਹਰਿ ਸਿਮਰਤਿ ਕਿਲ ਵਿਖਸਵ ਨਾਸੀ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈੰਜ ਸواری ਬਿਲਾਵਲ ਮਹੱਲਾ ਪੰਜਮ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਤ ਸੁਮਾਰਿਆ ਸਾਧ ਜਨ ਨ ਹੋਏ ਕਿਰਪਾਲ ਵਿਖਸੇ ਸਭ ਪਰਵਾਰਿਆ ਕਾਰਜ ਸਤਿਗੁਰੇ ਆਪ ਸਵਾਰਿਆ ਵੱਡੀਆਂ ਅਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਣ ਤ੍ਰਣ ਤ੍ਰੇਪਵਣ ਹਰਿਆ ਹੋਏ ਸਗਲੇ ਜੀ ਸਾਂ ਧਾਰਿਆ ਮਨ ਈਸ਼ੇ ਨਾਨ ਫਲ ਪਾਏ ਪੂਰਨ ਈਸ਼ ਪੁਜਾਰਿਆ ਬਿਰਾਵਲ ਮਹੱਲਾ ਪੰਜ ਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰਿਆ ਰਹਾ ਰਾਜੇ ਰਾਜ ਭੋਜਨ ਖਾ ਬੋ ਮੇਰੇ ਪਾਈ ਅੰਮ੍ਰਿਤ ਨਾਮ ਰਤ ਮਾਹਿ ਤੇ ਆਈ ਨਾਨਕ ਗੁਰਪੂਰੇ ਜਨਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਮਿਲਾਵਲ ਮਹੱਲਾ ਪਇਮਾ ਤਾਪ ਸੰਤਾਨ ਸਗਲੇ ਕੇ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਨ ਗਾਵੋ ਨਿਤ ਰਾਮ ਕੇ ਏ ਔਕਤ ਜੋਗ ਆਏ ਬਸੋਂ ਘਰ ਦੇ ਇਸ ਮਹਿ ਏ ਭਲੇ ਸੰਜੋਗ ਨਾਨ ਪ੍ਰਸੋ ਪਰਸਾਨ ਭੇ ਲੈ ਗਏ ਵਿਯੋਗ ਬਿਲਾ ਬਲ ਮਹੱਲਾ ਪਈਵਾ ਬੰਦਨ ਕਾਟੇ ਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰਿ ਨਿਹਾਲ ਗੁਰਪੂਰਾ ਕਿਰਪਾ ਕਰੀ ਕਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਨ ਜੋਗ ਰਹਾ ਔਖਾ ਦਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਨ ਲਿਉ ਲਾਈ ਕਿਲਕ ਉਤਰੈ ਸੁਧ ਹੋਏ ਸਾਧੂ ਸ਼ਰਨਾਈ ਸੋਹਣਤਾ ਜਪਤ ਹਰਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਬਲ ਮਹੱਲਾ ਪਈਮਾ ਹਰ ਹਰ ਹਰਿਆ ਰਾਦੀ ਐ ਹੋਈ ਐ ਆਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪਿਐ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜੇ ਸਸਿ ਮੇਰਾ ਸੁਖ ਪਾਈ ਆ ਬਿਨ ਸਹਿ ਬਿਯੋਗ ਨਾਨ ਪ੍ਰਾਚਰਣਾ ਅਕਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪਈ ਮਾਂ ਧੁੱਪ ਦੇ ਘਰ ਪਈ ਮਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਅਵਰਿ ਉਪਾਅ ਸਭ त्यागਿਆ दारू ਨਾਮ ਲਿਆ ਤਾਪ ਪਾ ਸਾ ਮਿਟੇ ਰੋ ਸੀਤਲ ਮਨ ਪਿਆ ਗੁਰਪੂਰਾ ਆਯਾ ਰੱਦਿਆ ਸਗਲਾ ਦੁੱਖ ਗਿਆ ਰੱਖਣ ਹਰੈ ਰੱਖਿ ਆਪਣੀ ਕਰਮਿਆ ਰਹਾ ਬਾਂ ਪਕੜ ਪ੍ਰਭ ਕਾ ਡਿਆ ਕੀ ਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਆ ਬਿਲਾਵਲ ਮਹੱਲਾ ਪਈਮਾ ਰੋਗ ਮਿਟਾਇਆ ਆ ਪ੍ਰਭ ਉਜਿਆ ਸੁਖ ਸਾਤ ਵੱਡ ਪ੍ਰਤਾਪ ਅਚਰਜ ਰੂਪ ਹਰ ਕੀ ਨੀਂਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਸਕੀਂ ਛਲਣਾ ਧੀ ਜੋ ਸਦਾ ਸਹਾਈ ਰਹਉ ਬਿਰਤੇ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪਇਮਾ ਤਾਤੀ ਵਾਉ ਨ ਲੱਗੇ ਪਾਰ ਬ੍ਰਹਮ ਸਰਣਾਈ ਚੌਗਿਰਦ ਹਮਾਰਾ ਆਰਾਮਕਾਰ ਦੁਖ ਲੱਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ RAM ਨਾਮ ਔਖਤ ਦਿਆ ਏਕਾ ਲਿਵ ਲਾਈ ਰਹਾ ਰਾਖ ਲੀਏ ਤੈਨ ਰਖਣਹਾਰ ਸਭ ਬਿਆਦ ਮਿਟਾਈ ਕਉਨਾ ਨੇ ਕਿਰਪਾ ਭਈ ਪ੍ਰਭੇ ਸਹਾਈ ਬਿਲਾਵਲ ਮਹੱਲਾ ਪੈਮਾ ਆਪਣੇ ਬਾਲਕ ਆਵ ਰਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸ਼ਾਂਤ ਸਹਿਜ ਆਨੰਦ ਭੇ ਪੂਰਨ ਭਈ ਸੇਵ ਰਹਾਓ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਵੈ ਆਪ ਰੋਗ ਮਿਟਾਏ ਜੇ ਵਾਲਿਆ ਨਾਂ ਜਾंका ਵੱਡ ਪਰਤਾਪ ਦੋਖ amare ਬਖਿਆਨ ਆਪਣੀ ਕਲ ਧਾਰੀ ਮਨ ਬਾਂਚ ਸੁਫਲ ਦਿੱਤਿਆ ਨਾ ਨਾਨਕ ਬਲਿਹਾਰੀ ਬਿਲਾਵਲ ਮਹੱਲਾ ਪੈ ਮਾਤਾਪ ਲਾਹਿਆ ਗੁਰ ਸਿਰਜਨਹਾਰ ਸਤਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰ ਮਸਤਕ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਹਰਸਿਨੋ ਦਾਸ ਕੇ ਇਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾ ਬਲ ਮਹੱਲਾ ਪਈਮਾ ਤਾਪ ਪਾਪ ਤੇ ਰਖੇ ਆਪ ਸੀਤਲ ਭੈ ਗੁਰ ਬਚਰਨੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾਉ ਕਾਰ ਕਿਰਪਾ ਹਸਤ ਪ੍ਰਾਦੀਨੇ ਜਗਤਿ ਉਧਾਰ ਨਵਖੰਡ ਪ੍ਰਤਾਪ ਦੁਖ ਬਿਨਸੇ ਸੁਖ ਅਨੰਦ ਪਰਵੇਸਾ ਤ੍ਰਿਸ਼ਣ 부ਜੀ ਮਨਤਨ ਸਚਿ ਧਾਪ ਅਨਾਥ ਕੋ 나ਥ ਸ਼ਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਭਜਨ ਸੁਆਮੀ ਗੁਰਗਾਵਤ ਨਾਨਕ ਆਲਾਪ ਸੋਰਠ ਮਹੱਲਾ ਪੰਜੇਮਾ ਕਾਰਿ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਤੀ ਪ੍ਰਸ਼ਰਣਾ ਪ੍ਰਿਤੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਬਖਸ਼ਲ ਦਿਆਲਾ ਸੰਤਾਂ ਕੀ ਪੈਜ ਰਖਦਾ ਆਇ ਆਦ ਬ੍ਰਿਤ ਪ੍ਰਤਪਾਲਾ ਹਰੇ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮ ਰਤਾ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਯੁਗ ਅੰਤਰ ਗੁਰ ਨਾਨਕੀ ਵੜਿਆਈ ਸੋਰਠਾ ਮਹੱਲਾ ਪੈਮਾ ਸੂਖ ਮੰਗਲ ਕਲਿਆਣ ਸੈ ਧੁਨ ਪ੍ਰਭ ਕੀ ਚਰਨ ਨਿਹਾਰੇ ਆ ਰਾਖਣ ਹਾਰੇ ਰਾਖਿਓ ਬਾਰਿਕ ਸਤਿਗੁਰੂ ਸਾਹਿਬ ਉਤਾਰਿਆ ਉਬਰੇ ਸਤਿਗੁਰ ਕੀ ਝਰਣਾਈ ਜਾਂ ਕੀ ਸੇਵਨਾ ਬਿਰਤੀ ਜਾਈ ਰਹਾ ਘਰ ਮੈਂ ਸੂਖ ਬਾਹਰ ਪੁਨ ਸੁਖਾ ਪ੍ਰਭ ਆਪਣੇ ਭੇ ਦਿਆਲਾ ਨਾਨਕ ਬਿਗਨ ਨ ਲਾਗੈ ਕੋ ਮੇਰਾ ਪ੍ਰਭ ਹੋਆ ਕਿਰਪਾਲ ਸੋਰਠ ਮਹੱਲਾ ਪਈ ਮੰਗੇ ਕਲੇਸ਼ ਰੋਸ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈ ਰਾਦਾ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੂੰ ਸੁਖ ਸੰਪਤ ਰਾਸ ਰਾਖ ਲੈ ਹੋ ਭਾਈ ਮੇਰੇ ਕੋ ਪ੍ਰਵਿਆ ਕੇ ਅਰਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਕਸਮਾ ਭਰੋਸਾ ਕਉ ਨਾ ਨੇ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠਾ ਮਹੱਲਾ ਪਇਮਾ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਛੇਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਬਿਦਾਤਾ ਰਹਾ ਆਨੰਦ ਵਿਨੋਦ ਮੰਗਲ ਗੁਣ ਗਾਵੂ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੇਜ ਜਗ ਭੀਤਰ ਹੋ ਆਪਾਰ ਬਰਮ ਰਖਵਾਲਾ ਸੋਰਠ ਮਹੱਲਾ ਪਇਮਾ ਦੁਰਤਿ ਗਵਾਇਆ ਹਰ ਪ੍ਰਭਿ ਆਪੇ ਸਭ ਸੰਸਾਰਿ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਤਾਨੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਾ ਦੇ ਸੁਖਾਲੀ ਰਹਾਓ ਪਤ ਤਿ ਉਦਾਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸਾ ਬਖਸ਼ਲੇ ਸਾ ਸਚੈ ਸਾਹਿਬ ਸੁਨ ਨਾਨਕੀ ਅਵਦਾਸਾ ਸੋਰਠ ਮਹੱਲਾ ਪਇਮਾ ਬਖਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਛਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਆਦਾਰ ਤਾਪੋ ਤਾਲਿਆ ਸਤਗੁਰ ਪੂਰੇ ਆਪਣੀ ਕਿਰਪਾ ਧਾਰ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖਿਆ ਵੱਡੀ ਵੱਡਿਆ ਨਾਨਕ ਕਰਤੇ ਕੀ ਸਾਜ ਸ਼ਬਦ ਸਤਿ ਭਾਕੇ ਆ ਸੋਰਠਿ ਮਹੱਲਾ ਪਈਵਾ ਭਈ ਕਿਰਪਾ ਨ ਗੁਰੂ ਗੋਵਿੰਦਾ ਸਗਲ ਮਨੋ ਰਤ ਪਾਈ ਅਸਰ ਪਈ ਲਾਗ ਹਰ ਚਰਣੀ ਗੋਵਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖदाई ਹਰ ਨਾਮ ਅਨਦਾ ਨਾਨਕ ਜਨ ਪਾਇਆ ਸਗਲੇ ਏਸ਼ ਭਜਾਈ ਸੋਰਠਾ ਮਹੱਲਾ ਪੈਮਾ ਸੰਤੋ ਹਰਿ ਹਰਿ ਨਾਮ ਧਿਆਈ ਸੁਖ ਸਾਗਰ ਪ੍ਰਾਪਿ ਸਿਰੋ ਨਾਹੀ ਮਨ ਚੰਦੇ ਅੜਾ ਫਲ ਪਾਈ ਰਹਾ ਸਤਿਗੁਰ ਪੂਰੇ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਾਪੈ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ નિਦਾਨ ਮੰਗਲ ਰਸ ਰੂਪਾ ਕਾ ਨਾਮੇ ਆਦਾਰੋ ਨਾਨਕ ਪਤਿ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ ਸੋਰਠ ਮਹੱਲਾ ਪੈਮਾ ਮੇਰਾ ਸਤਗੁਰ ਰਖਵਾਲਾ ਹੋਆ ਧਾਰਿ ਕਿਰਪਾ ਹਰ ਪ੍ਰਭਾ ਦੇ ਰਖਿਆ ਹਰ ਗੋਵਿੰਦ ਨਵਾ ਨਿਰਵਰ ਹਾਉ ਤਾਪ ਗਿਆ ਪ੍ਰਭ ਆ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣਿਅਬ ਗੁਣ ਨਾਮ ਵਿਚਾਰਿਆ ਏ ਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠਾ ਮਹੱਲਾ ਪੈਮਾਨ ਜੀ ਜੰਤੂ ਸਾਤਿ ਸਕੇ ਕੀਏ ਸੋਈ ਸੰਤ ਸਾਈ ਆਪਣੇ ਸੇਵਕੀਆਂ ਪੇ ਰੱਖੈ ਪੂਰਨ ਭਈ ਬਡਾਈ ਪਾਰਬਰਾਂ ਪੂਰਾ ਮੇਰਾ ਨਾਲ ਗੁਰਪੂਰੈ ਪੂਰੀ ਸਭ ਰੱਖੀ ਹੋਏ ਸਰਬ ਦਿਆਲ ਰਹਾਉ ਅਨੰਦ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖੈ ਜਿਉ ਬਾਰਕ ਪਤਮਾਤ ਸੋਰਠ ਮਹੱਲਾ ਪਇਮਾ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰੈ ਹਾਂ ਰਾਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰੇ ਆਪੋ ਆ ਰਖਵਾਲਾ ਸਾਥ ਸਹਿ ਸੁਖ ਖਿੰਮੈ ਉਭਜੇ ਮਨ ਹੋਵਾ ਸਦਾ ਸੁਖਾਲਾ ਰਹਾ ਹਰ ਹਰ ਨਾਮ ਦੀਉ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੀ ਬਾਤ ਸੁਵਾਰੀ ਰਵੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣਿਅ ਅਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭਇਓ ਸਾਖੀ ਤਿਸ ਅਗਲੀ ਲਾਜ ਰਾਕੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਕੀ ਬਿਲਾਵਲ ਮਹੱਲਾ ਪੰਜਮ ਆਗਿਆ ਪਾਛੈ ਕੁਸਲ ਪਿਆ ਗੁਰ ਪੂਰੈ ਪੂਰੀ ਸਾਂ ਰਾਕੀ ਪਾਰ ਬ੍ਰਹਮ ਪ੍ਰਭ ਕੀ ਨੀ ਮਿਆ ਰਹਾਉ ਮਨ ਤਨ ਰਵ ਰਿਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਇਆ ਸਾਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਠ ਸਭ ਹੋਏ ਖਿਆ ਗੁਣ এব ਗੁਣ ਪ੍ਰਭ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਅਚੋਤਿ ਅਬੈ ਨਸੀ ਨਾਨਕ ਉਚਰੈ ਹਰ ਕੀ ਜੈਆ ਗੁਣ এব ਗੁਣ ਪ੍ਰਭ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੋਲ ਬੜਾ ਏ ਚੋਤੇ ਬੇਨਾਸੀ ਨਾਨਕ ਉਚਰੈ ਹਰ ਕੀ ਜੈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ